ਸਾਥੀਓ, ਪਿਛਲੇ ਕੁਝ ਦਿਨਾਂ ਤੋਂ ਕਈ ਸਾਡੇ ਭੈਣ ਭਰਾ ਜਿਹੜੇ ਆ ਉਹ ਪਰੇਸ਼ਾਨ ਹੋ ਰਹੇ ਆ ਕਿ ਜਿਹੜੀ ਪੰਜਾਬ ਸਰਕਾਰ ਵੱਲੋਂ ਸਕ੍ਰੈਪ ਪਾਲਿਸੀ ਲਿਆਂਦੀ ਗਈ ਆ ਕਿ ਸ਼ਾਇਦ ਸਾਡੀ ਜਿਹੜੀ ਕਮਰਸ਼ੀਅਲ ਗੱਡੀ ਆ ਉਹ 8 ਸਾਲ ਬਾਅਦ ਸਕ੍ਰੈਪ ਹੋ ਜਾਣੀ ਆ, ਜਾਂ ਸਾਡੀ ਜਿਹੜੀ ਘਰੇਲੂ ਗੱਡੀ ਆ ਉਹ 15 ਸਾਲ ਬਾਅਦ ਜਿਹੜੀ ਆ ਉਹ ਸਕ੍ਰੈਪ 'ਚ ਚਲ ਜਾਣੀ ਆ। ਇਹੋ ਜਿਹਾ ਕੁਝ ਨਹੀਂਗਾ। ਸਰਦਾਰ ਭਗਵੰਤ ਸਿੰਘ ਮਾਨ ਜਿਹੜੀ ਪੰਜਾਬ ਸਰਕਾਰ ਆ ਉਹ ਲੋਕਾਂ ਦੀ ਸਰਕਾਰ ਆ, ਲੋਕ ਹਿਤੈਸ਼ੀ ਸਰਕਾਰ ਆ। ਇਹੋ ਜੀ ਕੋਈ ਵੀ ਗੱਲ ਨਹੀਂ ਗੀ। ਇਹ ਜੇ ਕੋਈ ਪਾਲਿਸੀ ਅਪਣਾਉਣਾ ਚਾਹੁੰਦਾ ਆ, ਇਹ ਉਹਦੇ ਵਾਸਤੇ ਆਪਸ਼ਨ ਹੈ, ਇਹ ਕੋਈ ਕੰਪਲਸਰੀ ਨਹੀਂ, ਨਾ ਕੋਈ ਪੰਜਾਬ ਸਰਕਾਰ ਵੱਲੋਂ ਨੋਟੀਫਿਕੇਸ਼ਨ ਕੀਤਾ ਗਿਆ। ਜੇ ਕੋਈ ਵੀਰ ਕਮਰਸ਼ੀਅਲ ਵਾਹਨ 8 ਸਾਲ, 10 ਸਾਲ, 12 ਸਾਲ ਬਾਅਦ ਵੀ ਆਪਦੀ ਪਾਸਿੰਗ ਕਰਾਉਣਾ ਚਾਹੁੰਦਾ ਆ, ਉਹਦੀ ਪਾਸਿੰਗ ਆਰਟੀਏ ਦਫ਼ਤਰਾਂ 'ਚ ਹੋ ਰਹੀ ਆ। ਤੇ ਨਾਲ ਜਿਹੜਾ ਕੋਈ ਘਰੇਲੂ ਵਹੀਕਲ ਆ, 15 ਸਾਲ ਛੱਡੋ, 20 ਸਾਲ ਬਾਅਦ ਵੀ ਜੇ ਕੋਈ ਪਾਸਿੰਗ ਕਰਾਉਣੀ ਚਾਹੁੰਦਾ ਵਾ, ਸਾਡੇ ਆਰਟੀਏ ਦਫ਼ਤਰਾਂ ਦੇ ਵਿੱਚ ਨਿਰੰਤਰ ਪਾਸਿੰਗ ਹੋ ਰਹੀ ਆ। ਇਹੋ ਜੀ ਕੋਈ ਗੱਲ ਨਹੀਂ ਕਿ ਕਿਸੇ ਦੀ ਕੋਈ ਗੱਡੀ 8 ਸਾਲ ਜਾਂ 15 ਸਾਲ ਬਾਅਦ ਸਕ੍ਰੈਪ ਹੋਣ ਵਾਲੀ, ਕੋਈ ਇਹੋ ਜੀ ਗੱਲ ਨਹੀਂ ਗੀ। ਬਾਕੀ ਰਹੀ।